ਹਾਂ ਜਿਹੜਾ ਬਹੁਤ ਸੋਹਣਾ ਜਿਹੜਾ ਵੀ ਜਿਹੜਾ ਵੀ ਮਨ ਕਰਦਾ ਇਹ ਤਾਂ ਅਚਾਨਕ ਹੀ ਮਿਲ ਗਏ ਆਪਾਂ ਵੈਰੀ ਗੁੱਡ
ਗਾਣਾ ਚਲੋ ਆਈ ਸੁਣਾਦਾ ਜਦੋਂ ਕੋਈ ਬਾਗ ਦੇਖ
ਹਾਂ ਜਦੋਂ ਜਿਹੜਾ ਵੀ।
ਜਦੋਂ ਕੋਈ ਬਾਗ ਦੇਖੇਗਾ ਖਿੜੇ ਹੋਏ ਫੁੱਲ ਵੇਖੇਗਾ ਮੈਂ ਹੱਸਦੀ ਨਜ਼ਰ ਆਵਾਂਗੀ ਤੂੰ ਮੇਰੇ ਬੁੱਲ ਵੇਖੇਗਾ ਮੈਂ ਹੱਸਦੀ ਨਜ਼ਰ ਆਵਾਂਗੀ ਤੂੰ ਮੇਰੇ ਬੁੱਲ ਵੇਖੇਗਾ ਮੈਂ ਤੈਨੂੰ ਯਾਦ ਆਵਾਂਗੀ ਯਾਦ ਆਵਾਂਗੀ ਤੈਨੂੰ ਯਾਦ ਆਵਾਂਗੀ
ਹਾਂ। ਅਰੇ ਅਰੇ ਕੀ ਬਾਤ ਹੈ। ਬਹੁਤ ਹੀ ਬਹੁਤ ਵਧੀਆ ਭਾਜੀ thank you ਯਾਰ ਤੁਸੀਂ ਮੈਂ ਤਾਂ ਅਚਾਨਕ ਹੀ ਇੱਧਰ ਇਹ ਪਿੰਡਾਂ ਚੋਂ ਨਿਕਲ ਰਿਹਾ ਸੀਗਾ ਤੇ ਇਹਨਾਂ ਨੇ thank you thank you ਤੁਸੀਂ ਤੁਸੀਂ ਦੇਖਿਆ ਪਰ ਬਹੁਤ ਹੀ ਸਵਾਦ ਆਇਆ ਇਹ ਤੇ ਹੋਰ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ ਜੀ ਤੁਸੀਂ
ਭਾਜੀ ਸਾਡੇ ਵੱਡੇ ਭਾਗ ਨੇ ਤੁਹਾਡੇ ਨਾਲ ਦਰਸ਼ਨ ਹੋਣਾ ਤੁਹਾਨੂੰ ਪਤਾ ਕੀ ਗੱਲ ਆ ਭਾਜੀ ਆਰਟਿਸਟ ਬੰਦੇ ਨੂੰ ਮਿਲਣਾ ਬੜਾ ਔਖਾ ਆ ਨਹੀਂ ਖਾਸ ਕਰਕੇ ਨਾ ਪਤਾ ਕੀ 50 ਬਾਂਸਰ ਹੁੰਦੇ ਨਾਲ ਗੱਡੀਆਂ ਦੇ ਮਤਲਬ ਨਹੀਂ ਨਹੀਂ ਤੁ- ਤੁਸੀਂ ਉਹ ਤੁਸੀਂ ਤੇ ਅਫਸਰ ਹੋ ਨਾ ਸਿੰਗਰਾਂ ਦੇ ਅਫਸਰ ਹੋ ਤੁਹਾਡੀ ਤੇ ਕੋਈ ਗੱਲ ਨਹੀਂ ਤੁਹਾਨੂੰ ਦੇਖ ਕੇ ਮੈਂ ਪਿੱਛੇ ਆਏ ਉਸੇ ਵੇਲੇ ਮੈਂ ਕਿਹਾ ਨਹੀਂ ਯਾਰ
thank you thank you ਮੈਂ ਤਾਂ ਉਹ ਉਧਰ ਰੈਸ ਸੀਗਾ ਤੇ ਮੈਂ ਇੱਧਰ ਨੂੰ ਨਹੀਂ ਨਹੀਂ ਮੇਰੇ ਨਾਲ ਮੈਂ ਤਾਂ ਇਕੱਲਾ ਹੀ ਇੱਧਰ ਨਹੀਂ ਨਹੀਂ thank you thank you ਗੁੜੀਆ ਬਹੁਤ ਬਹੁਤ ਬੈਸਟ ਆਫ ਲੱਕ ਤੇ ਵੈਰੀ ਗੁੱਡ ਹਾਂ ਜਿਹੜਾ ਬਹੁਤ ਸੋਹਣਾ ਜਿਹੜਾ ਵੀ ਜਿਹੜਾ ਵੀ ਮਨ ਕਰਦਾ ਇਹ ਤਾਂ ਅਚਾਨਕ ਹੀ ਮਿਲ ਗਏ ਆਪਾਂ ਵੈਰੀ ਗੁੱਡ
ਗਾਣਾ ਚਲੋ ਆਈ ਸੁਣਾਦਾ ਜਦੋਂ ਕੋਈ ਬਾਗ ਦੇਖ
ਹਾਂ ਜਦੋਂ ਜਿਹੜਾ ਵੀ।
ਜਦੋਂ ਕੋਈ ਬਾਗ ਦੇਖੇਗਾ ਖਿੜੇ ਹੋਏ ਫੁੱਲ ਵੇਖੇਗਾ ਮੈਂ ਹੱਸਦੀ ਨਜ਼ਰ ਆਵਾਂਗੀ ਤੂੰ ਮੇਰੇ ਬੁੱਲ ਵੇਖੇਗਾ ਮੈਂ ਹੱਸਦੀ ਨਜ਼ਰ ਆਵਾਂਗੀ ਤੂੰ ਮੇਰੇ ਬੁੱਲ ਵੇਖੇਗਾ ਮੈਂ ਤੈਨੂੰ ਯਾਦ ਆਵਾਂਗੀ ਯਾਦ ਆਵਾਂਗੀ ਤੈਨੂੰ ਯਾਦ ਆਵਾਂਗੀ
ਹਾਂ। ਅਰੇ ਅਰੇ ਕੀ ਬਾਤ ਹੈ। ਬਹੁਤ ਹੀ ਬਹੁਤ ਵਧੀਆ ਭਾਜੀ thank you ਯਾਰ ਤੁਸੀਂ ਮੈਂ ਤਾਂ ਅਚਾਨਕ ਹੀ ਇੱਧਰ ਇਹ ਪਿੰਡਾਂ ਚੋਂ ਨਿਕਲ ਰਿਹਾ ਸੀਗਾ ਤੇ ਇਹਨਾਂ ਨੇ thank you thank you ਤੁਸੀਂ ਤੁਸੀਂ ਦੇਖਿਆ ਪਰ ਬਹੁਤ ਹੀ ਸਵਾਦ ਆਇਆ ਇਹ ਤੇ ਹੋਰ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ ਜੀ ਤੁਸੀਂ
ਭਾਜੀ ਸਾਡੇ ਵੱਡੇ ਭਾਗ ਨੇ ਤੁਹਾਡੇ ਨਾਲ ਦਰਸ਼ਨ ਹੋਣਾ ਤੁਹਾਨੂੰ ਪਤਾ ਕੀ ਗੱਲ ਆ ਭਾਜੀ ਆਰਟਿਸਟ ਬੰਦੇ ਨੂੰ ਮਿਲਣਾ ਬੜਾ ਔਖਾ ਆ ਨਹੀਂ ਖਾਸ ਕਰਕੇ ਨਾ ਪਤਾ ਕੀ 50 ਬਾਂਸਰ ਹੁੰਦੇ ਨਾਲ ਗੱਡੀਆਂ ਦੇ ਮਤਲਬ ਨਹੀਂ ਨਹੀਂ ਤੁ- ਤੁਸੀਂ ਉਹ ਤੁਸੀਂ ਤੇ ਅਫਸਰ ਹੋ ਨਾ ਸਿੰਗਰਾਂ ਦੇ ਅਫਸਰ ਹੋ ਤੁਹਾਡੀ ਤੇ ਕੋਈ ਗੱਲ ਨਹੀਂ ਤੁਹਾਨੂੰ ਦੇਖ ਕੇ ਮੈਂ ਪਿੱਛੇ ਆਏ ਉਸੇ ਵੇਲੇ ਮੈਂ ਕਿਹਾ ਨਹੀਂ ਯਾਰ।
thank you thank you ਮੈਂ ਤਾਂ ਉਹ ਉਧਰ ਰੈਸ ਸੀਗਾ ਤੇ ਮੈਂ ਇੱਧਰ ਨੂੰ ਨਹੀਂ ਨਹੀਂ ਮੇਰੇ ਨਾਲ ਮੈਂ ਤਾਂ ਇਕੱਲਾ ਹੀ ਇੱਧਰ ਨਹੀਂ ਨਹੀਂ thank you thank you ਗੁੜੀਆ ਬਹੁਤ ਬਹੁਤ ਬੈਸਟ ਆਫ ਲੱਕ ਤੇ ਵੈਰੀ ਗੁੱਡ ਹਾਂ ਜਿਹੜਾ ਬਹੁਤ ਸੋਹਣਾ ਜਿਹੜਾ ਵੀ ਜਿਹੜਾ ਵੀ ਮਨ ਕਰਦਾ ਇਹ ਤਾਂ ਅਚਾਨਕ ਹੀ ਮਿਲ ਗਏ ਆਪਾਂ ਵੈਰੀ ਗੁੱਡ
ਗਾਣਾ ਚਲੋ ਆਈ ਸੁਣਾਦਾ ਜਦੋਂ ਕੋਈ ਬਾਗ ਦੇਖ
ਹਾਂ ਜਦੋਂ ਜਿਹੜਾ ਵੀ।
ਜਦੋਂ ਕੋਈ ਬਾਗ ਦੇਖੇਗਾ ਖਿੜੇ ਹੋਏ ਫੁੱਲ ਵੇਖੇਗਾ ਮੈਂ ਹੱਸਦੀ ਨਜ਼ਰ ਆਵਾਂਗੀ ਤੂੰ ਮੇਰੇ ਬੁੱਲ ਵੇਖੇਗਾ ਮੈਂ ਹੱਸਦੀ ਨਜ਼ਰ ਆਵਾਂਗੀ ਤੂੰ ਮੇਰੇ ਬੁੱਲ ਵੇਖੇਗਾ ਮੈਂ।
ਹਾਂ।
ਤੈਨੂੰ ਯਾਦ ਆਵਾਂਗੀ ਯਾਦ ਆਵਾਂਗੀ ਤੈਨੂੰ ਯਾਦ ਆਵਾਂਗੀ।
ਅਰੇ ਅਰੇ ਕੀ ਬਾਤ ਹੈ। ਬਹੁਤ ਹੀ ਬਹੁਤ ਵਧੀਆ ਭਾਜੀ ਥੈਂਕ ਯੂ ਯਾਰ। ਤੁਸੀਂ ਮੈਂ ਤਾਂ ਅਚਾਨਕ ਹੀ ਇੱਧਰ ਇਹ ਪਿੰਡਾਂ ਚੋਂ ਨਿਕਲ ਰਿਹਾ ਸੀਗਾ ਤੇ ਇਹਨਾਂ ਨੇ thank you thank you ਤੁਸੀਂ ਤੁਸੀਂ ਦੇਖਿਆ ਪਰ ਬਹੁਤ ਹੀ ਸਵਾਦ ਆਇਆ ਇਹ ਤੇ ਹੋਰ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ ਜੀ ਤੁਸੀਂ
ਭਾਜੀ ਸਾਡੇ ਵੱਡੇ ਭਾਗ ਨੇ ਤੁਹਾਡੇ ਨਾਲ ਦਰਸ਼ਨ ਹੋਣਾ ਇਹਨਾਂ ਪਤਾ ਕੀ ਗੱਲ ਆ ਭਾਜੀ? ਆਰਟਿਸਟ ਬੰਦੇ ਨੂੰ ਮਿਲਣਾ ਬੜਾ ਔਖਾ ਆ।
ਥੈਂਕ ਯੂ ਥੈਂਕ ਯੂ ਮੈਂ ਤਾਂ ਉਹ ਉਧਰ ਰਸ਼ ਸੀਗਾ ਤੇ ਮੈਂ ਉਧਰ
ਨਹੀਂ ਖਾਸ ਕਰਕੇ ਨਾ ਪਤਾ ਕੀ ਬਿਲਕੁਲ ਬਿਲਕੁਲ 50 ਬਾਉਂਸਰ ਹੁੰਦੇ ਨਾਲ ਗੱਡੀਆਂ ਦੇ ਮਤਲਬ ਨਹੀਂ ਨਹੀਂ ਤੁ- ਤੁਸੀਂ ਉਹ ਤੁਸੀਂ ਤੇ ਅਫਸਰ ਹੋ ਨਾ ਸਿੰਘਾਂ ਦੇ ਅਫਸਰ ਹੋ ਤੁਹਾਡੀ ਤੇ ਕੋਈ ਗੱਲ ਨਹੀਂ ਤੁਹਾਨੂੰ ਦੇਖ ਕੇ ਮੈਂ ਪਿੱਛੇ ਆਏ ਉਸੇ ਵੇਲੇ ਮੈਂ ਕਿਹਾ ਨਹੀਂ ਯਾਰ।
ਨਹੀਂ ਨਹੀਂ ਮੇਰੇ ਨਾਲ ਮੈਂ ਤਾਂ ਇਕੱਲਾ ਹੀ ਇੱਧਰ ਨਹੀਂ ਨਹੀਂ thank you ਥੈਂਕ ਯੂ ਗੁੜੀਆ ਬਹੁਤ ਬਹੁਤ ਬੈਸਟ ਆਫ ਲੱਕ ਤੇ ਵੈਰੀ ਗੁੱਡ।